ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। DIG ਭੁੱਲਰ ਸਾਹਿਬ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਅਗਲਾ ਨੰਬਰ ਹੈ ਆਕਾਸ਼ ਬੱਤਾ ਦਾ। ਇਹ ਆਕਾਸ਼ ਬੱਤਾ ਉਹੀ ਬੰਦਾ ਜਿਸ ਦੇ ਕਹਿਣ ਦੇ ਉੱਤੇ ਸੀਬੀਆਈ ਵਾਲਿਆਂ ਨੇ DIG ਭੁੱਲਰ ਸਾਹਿਬ ਦੇ ਘਰ ਰੇਡ ਕੀਤੀ ਸੀ ਤੇ DIG ਭੁੱਲਰ ਸਾਹਿਬ ਨੂੰ ਗ੍ਰਿਫਤਾਰ ਕੀਤਾ ਸੀ। ਤੇ ਹੁਣ ਇੱਕ ਵਕੀਲ ਸਾਹਿਬ ਆਕਾਸ਼ ਬੱਤਾ ਦੇ ਬਾਰੇ ਦੱਸਦੇ ਪਏ ਆ ਕਿ ਇਹਦੇ ਤੇ ਕਿੰਨੇ ਪਰਚੇ ਹੋਏ ਆ ਜਾਂ ਕਿਹੜੇ ਕਿਹੜੇ ਇਹ ਜੁਰਮ ਉਹਨਾਂ ਦੇ ਵਿੱਚ ਮੁਲੱਵਸ ਸੀ। ਸਾਰੀ ਡਿਟੇਲ ਆਪਾਂ ਅੱਜ ਦੀ ਵੀਡੀਓ 'ਚ ਜਾਣਨੇ। ਪਹਿਲਾਂ ਆਪਾਂ ਚੱਲ ਕੇ ਦੇਖ ਰਹੇ ਨੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਆਕਾਸ਼ ਬੱਤਾ ਨੂੰ ਲੈ ਕੇ ਕਈ ਪਰਚੇ ਕੱਢ ਲਿਆਏ ਹੋ। ਇਹ ਜੇ ਤੁਸੀਂ ਪਰਚੇ ਕੱਢ ਕੇ ਲੈ ਕੇ ਆਏ ਹੋ, ਇਹਨਾਂ ਦਾ ਇਸ ਕਾਰਵਾਈ ਨਾਲ ਕੀ ਸੰਬੰਧ ਹੈ? ਇਹ ਤੁਸੀਂ ਅੱਜ ਖੁੱਲ੍ਹ ਕੇ ਦੱਸੋ। ਤੁਸੀਂ ਕਹਿ ਰਹੇ ਹੋ ਕਿ ਇਹ ਤਾਂ ਚਾਰ ਸੌ ਵੀਹ ਆ, ਇਹਨਾਂ ਤੇ ਵਿਜੀਲੈਂਸ ਦੇ ਪਰਚੇ ਨੇ, ਕੀ ਸਾਰਾ ਮਾਜਰਾ ਹੈ?
ਦੇਖੋ, ਇਸ ਤਰ੍ਹਾਂ ਹੈ ਕਿ ਇੱਕ ਆਮ ਬੰਦਾ, ਮੇਰੇ ਵਰਗਾ ਵਕੀਲ ਵੀ ਇੱਕ ਚਪੜਾਸੀ ਨੂੰ ਥਾਣੇ ਤੱਕ ਨਹੀਂ ਪਹੁੰਚਾ ਪਾਉਂਦਾ।
ਹੂੰ
DIG ਨੂੰ ਹੱਥ ਪਾ ਲੈਣਾ, ਕੁਛ ਤੇ ਹੋਏਗਾ ਪਿੱਛੇ, ਜਾਂ DIG ਪੂਰੀ ਤਰ੍ਹਾਂ ਕਾਣਾ ਹੋਏਗਾ ਤੇ ਜਾਂ ਆਕਾਸ਼ ਬੱਤਾ ਬੜਾ ਪਾਵਰਫੁਲ ਹੋਏਗਾ, ਪੋਲੀਟੀਕਲ ਤੇ ਬਿਊਰੋਕਰੈਟਿਕ ਪਾਵਰਾਂ ਨਾਲ ਹੋਣਗੀਆਂ।
ਹੂੰ ਹੂੰ
ਔਰ ਉਹਦੇ ਚੱਲਦੇ ਜਦੋਂ ਮੇਰੇ ਪਿਛਲੇ ਟੀਵੀ ਸ਼ੋਅ ਆਏ ਅਲੱਗ-ਅਲੱਗ ਚੈਨਲਾਂ ਤੇ, ਤੇ ਮੈਨੂੰ ਮੇਰੇ ਫੈਨਸ ਵੀ ਨੇ ਤੇ ਮੇਰੇ ਮੈਨੂੰ ਗਾਲਾਂ ਕੱਢਣ ਵਾਲੇ ਵੀ ਨੇ। ਸੋ ਮੈਨੂੰ ਸੂਚਨਾ, ਮੈਨੂੰ ਫੋਨ ਆਏ, ਮੱਲਨ ਸਾਹਿਬ ਤੁਸੀਂ ਜਿਹੜੀ ਲਾਈਨ ਵਿੱਚ ਬੋਲੀ ਹੈ ਨਾ ਕਿ ਇਹ ਆਕਾਸ਼ ਬੱਤਾ ਆਮ ਆਦਮੀ ਨਹੀਂ ਹੈ, ਇਹ ਕੋਈ ਪਾਵਰਫੁਲ ਬੰਦਾ ਹੀ ਹੈ ਕਿ ਜਿੰਨੇ ਪਰਚਾ ਦਰਜ ਕਰਾਇਆ, ਕਹਿੰਦੇ ਹੈਟਸ ਆਫ ਟੂ you, ਤੁਸੀਂ ਕਿੱਦਾਂ ਸਮੈਲ ਕਰ ਲਿਆ ਵੀ ਇਹ ਗੱਲ ਹੋ ਸਕਦੀ ਹੈ।
ਹੂੰ
ਸੋ ਉਸ ਗੱਲ ਤੋਂ ਫਿਰ ਮੈਂ ਕਿਹਾ ਵੀ ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਫਿਰ ਉਹਨਾਂ ਲੋਕਾਂ ਨੇ ਮੈਨੂੰ ਸੂਚਨਾਵਾਂ ਦਿੱਤੀਆਂ, ਮੇਰੇ ਤੱਕ ਕਾਗਜ਼ ਪਹੁੰਚਦੇ ਕੀਤੇ ਤੇ ਉਹ ਸਾਹਮਣੇ ਆਉਣ ਨੂੰ ਵੀ ਤਿਆਰ ਨੇ, ਪਰ ਹਲੇ ਮੈਂ ਉਹਨਾਂ ਦਾ ਨਾਂ ਰਿਵੀਲ ਨਹੀਂ ਕਰਨਾ, ਇੱਕ ਵਾਰੀ ਮਟੀਰੀਅਲ ਸਾਹਮਣੇ ਆ ਜਾਏ।
ਹੂੰ
ਹੁਣ ਆਕਾਸ਼ ਬੱਤਾ ਦੀ ਗੱਲ ਕਰੀਏ ਆਪਾਂ, ਆਕਾਸ਼ ਬੱਤਾ ਕੌਣ ਹੈ?
ਹੂੰ
ਦੋ ਵਿਸਵੇ ਦਾ ਛੋਟਾ ਜਿਹਾ ਘਰ, ਗਾਂਧੀ ਨਗਰ ਕਲੋਨੀ, ਮੰਡੀ ਗੋਬਿੰਦਗੜ੍ਹ, ਤੇ ਪਾਪਾ ਦੀ ਦੁੱਧ ਦੀ ਡੇਅਰੀ।
ਹੂੰ
ਕਿੰਨਾ ਕੁ ਦੁੱਧ ਵੇਚਦੇ ਹੋਣਗੇ ਦਿਨ ਦਾ, ਦੱਸੋ?
ਤੁਹਾਨੂੰ ਪਤਾ ਹੋਏਗਾ, ਤੁਸੀਂ ਇੰਨੀ ਜਾਣਕਾਰੀ ਲੈ ਕੇ।
ਚਲੋ ਜਿੰਨਾ ਵੀ ਦੁੱਧ ਵੇਚਦੇ ਸੀ। ਤੇ ਆਕਾਸ਼ ਬੱਤਾ ਵੱਡਾ ਹੋਇਆ, ਪੈਰ ਧਰਾਵੇ ਕੀਤੇ। ਸੋ ਇਹ ਬਣ ਗਿਆ ਪਾਸਿੰਗ ਵਾਲਾ ਬੰਦਾ।
ਹੂੰ
ਪਾਸਿੰਗ ਕੀ ਹੁੰਦੀ ਹੈ, ਮੈਂ ਜਨਤਾ ਨੂੰ ਦੱਸਾਂ ਪਾਸਿੰਗ ਕੀ ਹੁੰਦੀ ਹੈ। ਅੰਬਾਲਾ ਤੋਂ ਪੰਜਾਬ 'ਚ ਜਿਹੜਾ ਵੀ ਟਰੱਕ, ਕਮਰਸ਼ੀਅਲ ਗੱਡੀ ਕੋਈ ਸਮਾਨ ਲੈ ਕੇ ਐਂਟਰ ਕਰਦੀ ਹੈ, ਉਹਦਾ ਪੰਜਾਬ ਦਾ ਇੱਕ ਟੈਕਸ ਬਣਦਾ, ਜਾਂ ਜਿੱਥੇ ਉਹਨੇ ਸੋਰਸ ਨੇ ਉਤਰਨਾ, ਮੰਨ ਲਓ ਸਕ੍ਰੈਪ ਆਇਆ, ਲੋਹਾ ਆਇਆ, ਲੱਕੜ ਆਈ, ਦੁੱਧ ਆਇਆ, ਦਹੀਂ ਆਇਆ, ਜਿਹਦੇ ਤੇ ਵੀ ਟੈਕਸ ਐਪਲੀਕੇਬਲ ਹੈ, ਉਸ ਪ੍ਰੋਡਕਟ ਨੇ ਅੰਬਾਲੇ ਤੋਂ ਜਾਂ ਪਿੱਛੋਂ ਜਿੱਥੋਂ ਮਰਜ਼ੀ ਆ ਰਿਹਾ, ਉਹਨੇ ਖਾਲੀ ਇੱਥੇ ਹੋਣਾ ਤੇ ਉਹਦੀ ਇੱਕ ਟੈਕਸ ਦੀ ਰਸੀਦ ਕੱਟੀ ਜਾਂਦੀ ਹੈ।
ਉਹ ਜਦੋਂ ਰਸੀਦ ਕੱਟੀ ਜਾਣੀ ਹੈ ਤਾਂ ਉੱਤੇ ਟੈਕਸ ਲੱਗਦਾ ਹੈ। ਹੁਣ ਟੈਕਸ ਦੀ ਚੋਰੀ ਕਿਵੇਂ ਕਰੀਏ?
ਹੂੰ
ਫਿਰ ਬਣ ਜਾਂਦੇ ਪਾਸਿੰਗ ਵਾਲੇ। ਇਹ ਕਰਦੇ ਉੱਥੋਂ ਦੇ ਈਟੀਓ ਨਾਲ ਸੈਟਿੰਗ। ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਵੀ ਸੈਂਕੜੇ ਗੱਡੀਆਂ ਰੋਜ਼ ਦੀਆਂ ਦੋ ਨੰਬਰ 'ਚ ਨਿਕਲਦੀਆਂ ਸ਼ੰਭੂ ਬਾਰਡਰ ਤੋਂ, ਸੈਂਕੜੇ ਗੱਡੀਆਂ, ਔਰ ਜ਼ਿਆਦਾਤਰ ਉਹ 'ਚ ਮੰਡੀ ਗੋਬਿੰਦਗੜ੍ਹ ਦੀਆਂ ਗੱਡੀਆਂ ਜਿਹੜੀਆਂ ਸਕ੍ਰੈਪ ਲੈ ਕੇ ਆਉਂਦੀਆਂ।
ਹੂੰ ਹੂੰ
ਵਰਲਡ ਵਾਈਡ ਵਰਲਡ ਟ੍ਰੇਡ ਤੇ ਹਮਲਾ ਹੋਇਆ ਸੀ, ਉਹਦਾ ਸਕ੍ਰੈਪ ਮੰਡੀ ਗੋਬਿੰਦਗੜ੍ਹ ਆਇਆ।
ਅੱਛਾ।
ਹਾਂ, ਕਿੱਥੋਂ? ਅਮਰੀਕਾ ਤੋਂ, ਤੇ ਸਕ੍ਰੈਪ ਆਂਦਾ ਮੰਡੀ ਗੋਬਿੰਦਗੜ੍ਹ। ਮੇਰੇ ਕੋਲ ਵੀ ਉਹਦੇ ਲੋਹੇ ਦਾ ਇੱਕ ਪੀਸ ਹੈ, ਕਿਹੜੇ ਕਿਉਂਕਿ ਜਿਹੜੇ ਵਪਾਰੀ ਤੱਕ ਆਇਆ ਸੀ, ਮੇਰਾ ਕਲਾਇੰਟ ਸੀ, ਔਰ ਉਹਨਾਂ ਨੇ ਉਹ ਗਾਲ ਕੇ ਮੁੜ ਕੇ ਅੱਗੋਂ ਜਿਹੜੀਆਂ ਵੀ ਚੀਜ਼ਾਂ ਬਣਾਉਂਦੇ ਨੇ, ਢਲਾਈ ਕਰਕੇ ਕੁਲਫੀ ਬਣਾਉਂਦੇ ਨੇ।
ਹੂੰ
ਕੁਲਫੀ ਮਤਲਬ ਇੱਕ ਆਇਰਨ ਬਾਰ ਹੁੰਦੀ ਲੰਬੀ ਸਾਰੀ, ਉਹ ਆਇਰਨ ਬਾਰ ਦੇ ਵਿੱਚ ਵਿੱਚ ਜੋ ਫਿਰ ਉਸ ਤੋਂ ਬਾਅਦ ਸਰੀਆ ਬਣਨਾ ਹੈ, you channel ਬਣਨਾ ਹੈ, ਜੋ ਵੀ ਬਣਨਾ, ਵੀ ਚੈਨਲ ਬਣਨਾ, ਉੱਥੋਂ ਬਣਦੇ ਨੇ, ਐਲ ਚੈਨਲ ਬਣਨਾ। ਸੋ ਜਿਹੜੀ ਗੱਡੀ ਹੁਣ ਉੱਥੋਂ ਚੱਲਦੀ ਹੈ, ਉਹ ਆਲਮੋਸਟ ਤੁਸੀਂ ਮੰਨ ਸਕਦੇ ਹੋ ਵੀ ਪੰਜ ਸੌ ਛੇ ਸੌ ਰੁਪਇਆ ਪਰ ਟਨ ਦੀ ਸੈਟਿੰਗ ਹੁੰਦੀ ਹੈ।
ਹੂੰ
ਤੀਹ ਟਨ ਦੀ ਗੱਡੀ ਤੇ ਕਿੰਨੇ ਪੈਸੇ ਹੋ ਗਏ ਭਾਜੀ? ਗੁਣਾ ਤੁਸੀਂ ਕਰੋ, ਮੈਂ ਮੈਥ 'ਚ ਕਮਜ਼ੋਰ ਹਾਂ।
ਹੂੰ ਚਲੋ ਬਣ ਗਿਆ, ਕਾਫੀ ਲੱਖਾਂ 'ਚ ਤੁਰ ਜਾਣਾ ਕੰਮ।
ਫਿਰ ਉਹਦੇ 'ਚ ਕੀ ਹੁੰਦਾ ਹੈ ਕਿ ਆਕਾਸ਼ ਬੱਤਾ, ਉਹਦਾ ਰੇਟ ਸੀ ਸਾਢੇ ਅੱਠ ਸੌ ਰੁਪਈਆ
ਅੱਛਾ।
ਵੀ ਸਾਢੇ ਅੱਠ ਸੌ ਰੁਪਇਆ ਦਿਓ। ਇਹਨੇ ਪ੍ਰਾਈਵੇਟ ਬਾਉਂਸਰ ਵੀ ਰੱਖੇ ਸੀ, ਇਹਦੀ ਅਫਸਰਾਂ ਨਾਲ ਵੀ ਸੈਟਿੰਗ ਸੀ।
ਹੂੰ
ਇਹਦਾ ਉੱਥੇ ਇੱਕ ਵਧਾ ਵਧੀਆ, ਜੋ ਮੈਨੂੰ ਇਹ ਪਬਲਿਕ ਦੀ ਸੂਚਨਾ ਹੈ, ਇਹਦੇ ਤੇ ਮੇਰੀ ਇਨਵੈਸਟੀਗੇਸ਼ਨ ਜਾਰੀ ਹੈ। ਉੱਥੇ ਦਾ ਲੋਕਲ ਐਸਡੀਐਮ ਹੈ ਜਿਹੜਾ ਇਹਦਾ ਗੋਡਫਾਦਰ ਬਣਿਆ, ਉਹਦਾ ਨਾਂ ਆਨੰਦ ਸਾਗਰ ਹੈ। ਸੋ ਇਦਾਂ ਦੇ ਕੁਝ ਬੰਦਿਆਂ ਨਾਲ ਮਿਲ ਕੇ ਇਹ ਪਾਸਿੰਗ ਦਾ ਉੱਥੇ ਕੰਮ ਕਰਦਾ। ਤੁਸੀਂ ਕਦੀ ਜਾਓ ਮੰਡੀ ਗੋਬਿੰਦਗੜ੍ਹ, ਬੱਚੇ ਬੱਚੇ ਨੂੰ ਪੁੱਛੋ ਜਿਹੜਾ ਵੀ ਸਕ੍ਰੈਪ ਡੀਲਰ ਹੈ ਵੀ ਭਾਜੀ ਗੱਡੀ ਪਾਸ, ਉਹ ਕਹੇਗੀ ਆਕਾਸ਼ ਬੱਤਾ। ਇਹਨੇ ਬਾਉਂਸਰ ਰੱਖੇ ਸੀ, ਇਹਨੇ ਸੈਟਿੰਗਾਂ ਕਰ ਲੀਆਂ। ਇਹਨੇ ਸੈਟਿੰਗਾਂ ਕਰਨ ਤੋਂ ਬਾਅਦ ਗੱਡੀਆਂ ਇਦਾਂ ਕਢਾਉਂਦਾ। ਕਢਾਉਣ ਤੋਂ ਬਾਅਦ ਹੁਣ ਇਹਦੇ ਕੋਲ ਅੱਗੋਂ ਸੋਲਾਂ ਤੋਂ ਅਠਾਰਾਂ ਸਵਿਫਟ ਵਰਗੀਆਂ ਗੱਡੀਆਂ, ਜਿਹਦੇ 'ਚ ਮੁੰਡੇ ਸੈਲਰੀ ਤੇ ਰੱਖੇ ਆ। ਉਹਨਾਂ ਦਾ ਕੰਮ ਕੀ ਹੈ? ਹੁਣ ਮੈਂ ਤੁਹਾਨੂੰ ਕਾਲਾ ਬਾਜ਼ਾਰੀ ਦਾ ਮਤਲਬ ਡੌਨ ਦਿਖਾਉਣ ਲੱਗਾ ਨਾ ਵੀ ਕਿੱਦਾਂ ਕੰਮ ਕਰਦੇ ਨੇ ਇਹ ਲੋਕ। ਉਹ ਆਕਾਸ਼ ਬੱਤਾ ਨਹੀਂ, ਕੋਈ ਵੀ ਹੋ ਸਕਦਾ। ਉਸ ਤੋਂ ਪਹਿਲਾਂ ਵੀ ਪੁਰਾਣੇ ਜ਼ਮਾਨੇ 'ਚ ਇੱਕ ਬੜਾ ਵੱਡਾ ਨਾਮ ਹੁੰਦਾ ਸੀ, ਉਹ ਨਾਮ ਵੀ ਕਦੀ ਦੱਸਾਂਗੇ ਤੁਹਾਨੂੰ, ਉਹ ਨਾਮ ਵੀ ਰਿਵੀਲ ਕਰੂੰਗਾ ਮੈਂ। ਸੋ ਇੱਕ ਈਟੀਓ ਹੈਗਾ ਜੇ, ਉਹ ਫਿਲਮਾਂ 'ਚ ਪੈਸੇ ਲਾਉਂਦਾ ਜੇ, ਇਹ ਵੀ ਤੁਹਾਨੂੰ ਦੱਸ ਦਈਏ।
ਹੂੰ ਹੂੰ
ਉਹ ਫਿਲਮਾਂ 'ਚ ਪੈਸੇ ਲਾਉਂਦਾ ਤੇ ਉਹ ਉਹਦੇ ਬਾਰੇ ਵੀ ਮੈਂ ਤੁਹਾਨੂੰ ਇਸੇ ਇਹਦੇ 'ਚ ਖੁਲਾਸਾ ਕਰੂੰਗਾ ਵੀ ਇੱਕ ਈਟੀਓ ਜਿਹਦੀ ਤਨਖਾਹ ਹੀ ਲੱਖ ਸਵਾ ਲੱਖ ਰੁਪਇਆ, ਉਹ ਜਿਹੜੀ ਪੰਜ ਕਰੋੜ ਦਸ ਕਰੋੜ ਦੇ ਟਰਨਓਵਰ ਨਾਲ ਬਣਨ ਵਾਲੀ ਫਿਲਮ ਹੈ, ਉਹਦੇ 'ਚੋਂ ਪੈਸਾ ਕਿਵੇਂ ਲਾਉਂਦਾ ਹੈ, ਕਿੱਦਾਂ ਇੱਕ ਨੰਬਰ ਦਾ ਪੈਸਾ ਦੋ ਨੰਬਰ ਦਾ ਪੈਸਾ ਐਡਜਸਟ ਹੁੰਦਾ ਹੈ, ਅੱਜ ਗੱਲਾਂ ਕਰਾਂਗੇ ਆਪਾਂ।
ਹੂੰ
ਮੁਲਤਾਨੀ ਢਾਬਾ ਹੈਗਾ, ਤੁਸੀਂ ਮੈਂ ਤਾਂ ਦੇ ਰਿਹਾ, ਲੀਡ ਦੇ ਰਿਹਾ ਜਾਂ ਕਲੂ ਦੇ ਰਿਹਾ ਕਿ ਮਾਨ ਸਾਹਿਬ ਧਿਆਨ ਨਾਲ ਸੁਣ ਲਓ ਮੇਰੀ ਵੀਡੀਓ। ਮੈਂ ਇੱਕ ਆਮ ਆਦਮੀ ਹੋ ਕੇ ਛੋਟੇ ਛੋਟੇ ਬੰਦਿਆਂ ਨਾਲ ਮਿਲ ਕੇ ਜੇ ਮੈਂ ਹਫਤੇ ਦਸ ਦਿਨ 'ਚ ਕੁਝ ਰਾਜ ਕੱਢ ਕੇ ਲਿਆਇਆ ਤੇ ਕਿਰਪਾ ਕਰਕੇ ਇਹ ਨਾ ਹੋਵੇ ਕਿ ਮੈਨੂੰ ਕੋਈ ਗੋਲੀ ਮਾਰ ਜੇ। ਤੁਸੀਂ ਇਹਨਾਂ ਚੀਜ਼ਾਂ ਦੇ ਉੱਤੇ ਵੈਰੀਫਿਕੇਸ਼ਨ ਕਰੋ। ਉਹ ਮੁਲਤਾਨੀ ਢਾਬੇ ਦਾ ਕੀ ਰੋਲ ਹੈ, ਮੈਂ ਉਹ ਵੀ ਦੱਸਾਂਗਾ ਤੁਹਾਨੂੰ, ਕਿਉਂਕਿ ਮਤਲਬ ਸਭ ਕਰੀ ਕੀ ਜਾਂਦੇ ਗੱਲਾਂ। ਸੋ ਕੀ ਕਰਦੇ ਨੇ ਫਿਰ ਇਹ ਲੋਕ, ਉਹਨਾਂ ਨੇ ਜਿਹੜੀ ਸੋਲਾਂ ਅਠਾਰਾਂ ਕਾਰਾਂ ਰੱਖੀਆਂ, ਸੋਲਾਂ ਸਤਾਰਾਂ ਕਾਰਾਂ, ਉਹ 'ਚ ਦੋ ਦੋ ਮੁੰਡੇ ਬੈਠੇ ਨੇ, ਦੋ ਈਟੀਓ ਭਾਜੀ ਐਟ ਅ ਟਾਈਮ ਹੁੰਦੇ ਨੇ। ਐਡਾ ਵੱਡਾ ਸ਼ੰਭੂ ਬੈਰੀਅਰ ਹੈ ਤੇ ਈਟੀਓ ਕਿੰਨੇ ਆ? ਦੋ। ਉਹਦੇ ਉੱਤੇ ਉਹਨਾਂ ਦਾ ਅਫਸਰ, ਫਿਰ ਕਮਿਸ਼ਨਰ ਤੱਕ। ਸੋ ਇਹ ਕੀ ਕਰਦੇ ਨੇ, ਜਿਹੜੇ ਈਟੀਓ ਨਾਲ ਤੇ ਹੈਗੀ ਇਹਨਾਂ ਦੀ ਸੈਟਿੰਗ। ਹੁਣ ਈਟੀਓ ਕੋ ਇਲਾਕਾ ਕਿੱਥੋਂ ਦਾ ਹੈ? ਪੂਰਾ ਸਰਹੰਦ। ਉਹ ਅਮਲੋਹ ਰੋਡ ਵੀ ਵਿੱਚੇ ਵੜ ਗਈ, ਇੱਧਰਲੀਆਂ ਵੀ ਵਿੱਚੇ ਵੜ ਗਈਆਂ, ਚੰਡੀਗੜ੍ਹ ਆਉਣ ਵਾਲੀ ਵੀ ਵਿੱਚੇ ਵੜ ਗਈ, ਸਾਰੇ ਪਾਸੇ ਜਾਣ ਵਾਲੀਆਂ ਸੜਕਾਂ ਦੋ ਈਟੀਓ ਕੋਲ ਹੈ। ਉਹਨਾਂ ਕੋਲ ਸਰਕਾਰੀ ਜਿਪਸੀ ਹੈ, ਉਹਦੇ ਵਿੱਚ ਤੇਲ ਲਿਮਟਿਡ ਹੈ। ਜਿਹੜਾ ਤੇ ਹੈਗਾ ਕੋਈ ਇਮਾਨਦਾਰ ਅਫਸਰ ਤੁਹਾਡੇ ਵਰਗਾ, ਉਹਨੂੰ ਤੇ ਡਰਾਉਣਾ ਸ਼ੁਰੂ ਕਰ ਦਿੰਦੇ ਨੇ, ਉਹਦੇ ਪਿੱਛੇ ਪੁਲਿਸ ਦੀਆਂ ਗੱਡੀਆਂ ਲਾ ਦਿੰਦੇ ਨੇ। ਤੇ ਹੁਣ ਪੁਲਿਸ ਦਾ ਐਸਐਚਓ ਵੀ ਨਾਲ ਰਲਿਆ, ਉਹ ਸੌ ਨੰਬਰ ਤੇ ਕਾਲ ਕਰਦਾ ਕਿ ਮੇਰੇ ਪਿੱਛੇ ਕੁਝ ਗੱਡੀਆਂ ਮੇਰਾ ਪਿੱਛਾ ਕਰ ਰਹੀਆਂ, ਮੈਨੂੰ ਬਚਾਓ। ਉਹ ਪਹਿਲਾਂ ਇਹਨਾਂ ਨੂੰ ਫੋਨ ਕਰਦਾ ਤੇ ਫਿਰ ਉਹ ਪੀਸੀਆਰ ਭੇਜਦਾ। ਉਦੋਂ ਤੱਕ ਆਪਸ ਵਿੱਚ ਨੈਟਵਰਕ ਚੱਲ ਜਾਂਦਾ, ਉਹ ਗੱਡੀਆਂ ਗਾਇਬ ਹੋ ਜਾਂਦੀਆਂ। ਉਹ ਕਹਿੰਦੇ ਹਾਂਜੀ ਖਲੋਤੇ ਤੁਹਾਡੇ ਨਾਲ, ਦੱਸੋ ਕੀ ਕਰੀਏ। ਇਹ ਮੋਡਸ ਆਪਰੈਂਡੀ ਦੱਸ ਰਿਹਾ ਮੈਂ, ਇਹਦੇ ਹਲੇ ਪੁਖਤਾ ਸਬੂਤ ਕੱਢਣੇ ਆ ਮੈਂ ਬਾਹਰ।
ਚਲੋ ਹੁਣ ਆਪਾਂ ਆਕਾਸ਼ ਬੱਤੇ ਤੇ ਆਈਏ।
ਨਾ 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 ਨਾ, ਇੱਕ ਆਕਾਸ਼ ਬੱਤਾ ਹੀ ਹੈ।
ਹੂੰ
ਆਕਾਸ਼ ਬੱਤਾ ਇੱਕ ਕਰੈਕਟਰ ਨਹੀਂ ਹੈ, ਇੱਕ ਜਿਹੜੀ ਦੋ ਨੰਬਰ ਵਾਲੀ ਕਰਪਸ਼ਨ ਹੈ ਉਹਦਾ ਇੱਕ ਹਿੱਸੇਦਾਰ ਹੈ।
ਹੂੰ
ਸ਼ਰੇਆਮ ਦੱਸ ਰਿਹਾ ਮੈਂ ਤੁਹਾਨੂੰ।
ਯਾਨੀ ਕਿ ਬਹੁਤ ਵੱਡੇ ਇਲਜ਼ਾਮ ਲਾ ਰਹੇ ਹੋ, ਆਕਾਸ਼ ਬੱਤਾ ਕਾਲਾ ਬਾਜ਼ਾਰੀ ਕਰ ਰਿਹਾ ਮੰਡੀ ਗੋਬਿੰਦਗੜ੍ਹ 'ਚ।
ਜਿਹੜੀਆਂ ਪਿਛਲੀਆਂ ਰਿਪੋਰਟਾਂ ਹੈ, ਆ ਲਓ ਆਜੋ ਫਿਰ ਇੱਥੇ ਆਜੋ। ਫਿਰ ਪਹਿਲਾਂ ਇੱਕ ਐਫ ਆਈ ਆਰ ਨੰਬਰ ਸੱਤ ਹੋਈ ਇਹਦੇ ਤੇ, ਇੱਕ ਐਫ ਆਈ ਆਰ ਨੰਬਰ ਇੱਕ ਸੌ ਪਚਵੰਜਾ ਹੋਈ, ਇੱਕ ਦੋ ਹਜ਼ਾਰ ਬਾਰਾਂ ਚ ਹੋਈ, ਫਿਰ ਐਫ ਆਈ ਆਰ ਨੰਬਰ ਛੱਬੀ ਹੋਈ, ਐਫ ਆਈ ਆਰ ਨੰਬਰ ਇੱਕ ਸੌ ਸਤੱਤਰ ਮੈਂ ਤੁਹਾਨੂੰ ਦੱਸ ਨਹੀਂ, ਇੱਕ ਸੌ ਸਤੱਤਰ ਇੱਕ ਹੋਰ ਹੋਈ, ਇੱਕ ਐਫ ਆਈ ਆਰ ਨੰਬਰ ਸੱਤ ਮੇਰੇ ਕੋਲ ਹੈਗੀ ਹੈ ਦੋ ਹਜ਼ਾਰ ਚੌਦਾਂ ਦੀ, ਜਿਹਦੇ ਵਿੱਚ ਕਿਸੇ ਬੰਦੇ ਦੀ ਜ਼ਿੰਦਗੀ ਨੂੰ ਖਤਰਾ ਪਹੁੰਚਾਉਣਾ, ਉਹ ਐਫ ਆਈ ਆਰ ਹੈ। ਬਿਆਨ ਅਜਾਨੇ ਗੁਰਦੀਪ ਸਿੰਘ ਟੌਹੜਾ ਉਰਫ ਟੌਹੜਾ, ਪੁੱਤਰ ਸਰਦਾਰ ਕਰਨੈਲ ਸਿੰਘ ਜੱਟ ਵਾਸੀ ਟੌਹੜਾ, ਥਾਣਾ ਭਾਦਸੋਂ, ਜ਼ਿਲ੍ਹਾ ਪਟਿਆਲਾ, ਉਮਰ ਕਰੀਬ ਚੌਂਤੀ ਸਾਲ, ਬਿਆਨ ਕੀਤਾ ਕਿ ਉਕਤ ਪਤੇ ਦਾ ਰਹਿਣ ਵਾਲਾ ਹਾਂ ਤੇ ਆਕਾਸ਼ਦੀਪ ਨੇ ਮੇਰੇ ਨਾਲ ਇਹ ਕਰਤਾ ਤੇ ਮੇਰੇ ਨਾਲ ਉਹ ਕਰਤਾ। ਠੀਕ ਹੈ ਜੀ। ਸਾਢੇ ਦਸ ਵਜੇ ਰਾਤ ਦੇ ਆਪਣੇ ਪਿੰਡ ਟੌਹੜਾ ਲਈ ਜਾ ਰਹੇ ਸੀ, ਵਹੀਕਲ ਦੇ ਉੱਤੇ ਇੰਤਜ਼ਾਰ ਢਾਬੇ ਵੱਲੋਂ ਸੋ ਐਂਡ ਸੋ ਸੋ ਵਿਅਕਤੀ, ਜਿਸ ਵਿੱਚੋਂ ਇੱਕ ਆਕਾਸ਼ ਪੁੱਤਰ ਵਿਸਕੀ, ਇਹਦੇ ਡੈਡੀ ਦਾ ਨਾਮ ਵਿਸਕੀ ਹੈ, ਡੈਡੀ ਦਾ ਪੱਕਾ ਨਾਮ ਵੀ ਦੱਸਦਾ ਤੁਹਾਨੂੰ ਮੈਂ, ਠਹਿਰ ਜਾਓ, ਉਹ ਡੈਡੀ ਦਾ ਨਾਮ ਮੈਨੂੰ ਹੈਗਾ ਹੈਗਾ ਇੱਧਰ ਹੈਗਾ ਇੱਧਰ, ਮੈਂ ਇਹਦੇ ਫਾਦਰ ਸਾਹਿਬ ਦਾ ਨਾਮ ਵੀ ਮੇਰੇ ਕੋਲ ਹੈਗਾ ਤੇ ਇੱਕ ਮਿੰਟ, ਚਲੋ ਦੱਸਦਾ ਮੈਂ ਹੁਣ ਤੁਹਾਨੂੰ।
ਹੂੰ
ਫਿਰ ਦੂਜੀ F I R, F I R number ਛੱਬੀ, ਇਕੱਤੀ ਜਨਵਰੀ ਦੋ ਹਜ਼ਾਰ ਤੇਈ, ਥਾਣਾ ਗੋਬਿੰਦਗੜ੍ਹ ਮੰਡੀ।
ਹਾਂ ਹਾਂ
ਇਸ ਤੋਂ ਪਹਿਲੀ ਜਿਹੜੀ ਸੀ, ਉਹ ਵੀ ਥਾਣਾ ਮ- ਅ, ਗੋਬਿੰਦਗੜ੍ਹ ਮੰਡੀ ਸੀ। ਇਹਦੇ ਵਿੱਚ ਚਾਰ ਸੌ ਵੀਹ ਠੱਗੀ, ਪੰਜ ਸੌ ਛੇ, ਇੱਕ ਸੌ ਵੀਹ ਵੀ। ਹਲੇ ਇਹਨਾਂ ਐਫ ਆਈ ਆਰਾਂ ਦਾ ਕਰੰਟ ਸਟੇਟਸ ਕੱਢਣਾ ਬਾਕੀ ਹੈ ਕਿ ਕੋਰਟ 'ਚ ਚੱਲ ਰਹੀਆਂ, ਬੰਦ ਹੋ ਗਈਆਂ ਜਾਂ ਕੀ ਹੋਇਆ। ਇਹਦੇ ਵਿੱਚ ਵੀ ਇੱਕ ਭਾਰਤ ਗੁਪਤਾ, ਆਕਾਸ਼ ਬੱਤਾ, ਕੁਲਵੰਤ ਸਿੰਘ ਸੋਢੀ, ਸਿਮਰ ਸੋਢੀ, ਗੁਰਕੀਰਤ ਸਿੰਘ, ਅਭਿਨਵ ਪ੍ਰਾਸ਼ਰ, ਇਹਨਾਂ ਬੰਦਿਆਂ ਦੇ ਉੱਤੇ ਹੁੰਦੀ ਹੈ ਔਰ ਇਹਦਾ ਫੋਨ ਨੰਬਰ ਵੀ ਦਿੱਤਾ ਜਾਂਦਾ। ਵੇਖੋ, ਇਹਦੇ ਫੋਨ ਨੰਬਰ ਵੀ ਭਾਜੀ ਪੈਂਟਾ ਜ਼ੀਰੋ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਵਕੀਲ ਸਾਹਿਬ ਦੱਸਦੇ ਪਏ ਆ ਕਿ ਇਹ ਜਿਹੜਾ ਆਕਾਸ਼ ਪੱਤਾ ਵਾ, ਇਹ ਵੀ ਕੋਈ ਐਡਾ ਸਾਫ਼ ਕਰੈਕਟਰ ਦਾ ਮਾਲਕ ਨਹੀਂ, ਇਹਦੇ ਉੱਤੇ ਵੀ ਬਹੁਤ ਜ਼ਿਆਦਾ ਪਰਚੇ ਹੈ। ਇਹ ਵੀ ਜਿਹੜੇ ਦੋ ਨੰਬਰ ਕੰਮ ਆ, ਉਹਨਾਂ ਦੇ ਵਿੱਚ ਸ਼ਮੂਲੀਅਤ ਇਹਦੀ ਵੀ ਹੈਗੀ ਹੈ। ਬਾਕੀ ਤੁਸੀਂ ਆਪ ਦੇਖ ਲਓ, ਜਿਸ ਤਰ੍ਹਾਂ ਕਿ ਵਕੀਲ ਸਾਹਿਬ ਕਹਿੰਦੇ ਆ ਕਿ ਕਿਸੇ ਆਮ ਛੋਟੇ ਮੋਟੇ ਜਿਹੜਾ ਕੋਈ ਅਫਸਰ ਹੁੰਦਾ, ਉਹਨੂੰ ਫੜਾਉਣ ਵਾਸਤੇ ਵੀ ਬੜੇ ਯਤਨ ਕਰਨੇ ਪੈਂਦੇ ਆ, ਜਲਦੀ ਕੋਈ ਤੁਹਾਡੀ ਸੁਣਵਾਈ ਨਹੀਂ ਕਰਦਾ, ਤੇ ਇਹ ਐਡੇ ਵੱਡੇ ਰੈਂਕ ਦੇ ਅਫਸਰ DIG ਨੂੰ ਫੜਾ ਰਿਹਾ ਵੈ ਜਾਂ ਉਹਦੇ ਖਿਲਾਫ ਸਬੂਤ ਦੇ ਰਿਹਾ, ਤੇ ਇਹਦਾ ਮਤਲਬ ਹੈ ਕਿ ਇਹ ਆਪ ਵੀ ਨਾਲ DIG ਭੁੱਲਰ ਸਾਹਿਬ ਦੇ ਬਰਾਬਰ ਦਾ ਸ਼ਰੀਕ ਹੈ, ਕਿਉਂਕਿ ਕੋਈ ਵੀ ਅਫਸਰ ਕਿਸੇ ਕੋਲੋਂ ਡਾਇਰੈਕਟ ਪੈਸੇ ਨਹੀਂ ਮੰਗਦਾ। ਤੇ DIG ਭੁੱਲਰ ਸਾਹਿਬ ਅਗਰ ਡਾਇਰੈਕਟ ਇਹਦੇ ਕੋਲ ਅੱਠ ਲੱਖ ਰੁਪਏ ਦੀ ਡਿਮਾਂਡ ਕਰਨ ਦੇ ਸੀ, ਇਹਦਾ ਮਤਲਬ ਹੈ ਕਿ ਇਹ ਪਹਿਲਾਂ ਵੀ DIG ਭੁੱਲਰ ਸਾਹਿਬ ਦੇ ਨਾਲ ਡੀਲਿੰਗ ਕਰਦਾ ਸੀ ਐਂ ਦੀ, ਲੇਕਿਨ ਹੁਣ ਇਹਨਾਂ ਦੀ ਆਪਸ 'ਚ ਅਣਬਣ ਹੋ ਗਈ, ਜਿਸ ਦਾ ਕਰਕੇ ਇਹ ਸੀਬੀਆਈ ਵਾਲੇ ਕੋਲ ਚਲ ਗਿਆ ਤੇ ਇਹਨੇ ਕੰਪਲੇਨ ਕਰ ਦਿੱਤੀ। ਬਾਕੀ ਇਹ ਹੈ ਕਿ ਇਹਦੇ ਸੀਬੀਆਈ ਦੇ ਵਿੱਚ ਜਾਣ ਦੇ ਨਾਲ DIG ਸਾਹਿਬ ਜਿਹੜੇ ਭੁੱਲਰ ਸਾਹਿਬ, ਉਹਨਾਂ ਵਰਗੇ ਕਰਪਟ ਅਫਸਰ ਹੈ, ਉਹ ਸਾਹਮਣੇ ਆ ਗਏ, ਉਹਨਾਂ ਦੀ ਕਰਪਸ਼ਨ ਸਾਹਮਣੇ ਆ ਗਈ। ਨਾਲ ਹੀ ਨਾਲ ਹੁਣ ਇਹ ਵੀ ਫਸੇਗਾ। ਇਹ ਜਿਹੜਾ ਕਿ ਪ੍ਰਸ਼ਾਸਨ ਕੋਲੋਂ ਜਾਂ ਹਕੂਮਤ ਅੱਗੇ ਡਿਮਾਂਡ ਕਰਦਾ ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਏ, ਕਿਉਂਕਿ ਮੇਰੇ ਤੇ ਮੇਰੇ ਪਰਿਵਾਰ ਨੂੰ ਬਹੁਤ ਖਤਰਾ ਵਾ, ਸਾਨੂੰ ਪ੍ਰੋਟੈਕਸ਼ਨ ਦਿੱਤੀ ਜਾਏ। ਇਹਦਾ ਇਹ ਵੀ ਡਰਾਮਾ ਬੇਨਕਾਬ ਹੋ ਗਿਆ। ਹੁਣ ਇਹਦੇ ਉੱਤੇ ਵੀ ਪਰਚਾ ਹੋਏਗਾ। ਕਰਨ ਵਾਲਾ ਬੰਦਾ ਵਾ, ਇਹਦਾ ਕਰੈਕਟਰ ਜਿਹੜਾ ਸਾਫ਼ ਨਹੀਂ ਹੈਗਾ, ਤੇ ਇਸ ਕਰਕੇ ਇਸ ਬੰਦੇ ਨੂੰ ਵੀ ਹੁਣ ਜਲਦ ਗ੍ਰਿਫਤਾਰ ਕੀਤਾ ਜਾਏਗਾ। ਬਾਕੀ ਵੀਰੋ, ਅੱਜ ਦੀ ਵੀਡੀਓ ਤੁਸੀਂ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।